ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ power of social unity. Jalandhar ਤੋਂ ਬਾਅਦ ਹੁਣ POSU-NAMA ਦੀ ਟੀਮ ਪਹੁੰਚੀ ਹੈ ਡਿਸਟ੍ਰਿਕਟ ਹੁਸ਼ਿਆਰਪੁਰ ਔਰ ਮੇਰੇ ਨਾਲ ਮੈਡਮ ਬਲਵੀਰ ਕੌਰ ਜੀ ਇਸ ਸਮੇਂ ਜੁੜੇ ਹੋਏ ਨੇ ਹੁਸ਼ਿਆਰਪੁਰ ਤੋਂ। ਉਹਨਾਂ ਦੇ ਨਾਲ ਡਿਟੇਲ ਚ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਇਹੋ ਜਿਹੀ ਕਿਹੜੀ ਪਾਵਰ ਆਫ ਸੋਸ਼ਲ ਯਾਨੀ ਕਿ ਪੋਸੂ ਦੀ ਵਿਚਾਰਧਾਰਾ ਚੰਗੀ ਲੱਗੀ ਜਿਸ ਦੇ ਨਾਲ ਪੂਰਾ ਪਰਿਵਾਰ ਬੜੀ ਸ਼ਿੱਦਤ ਦੇ ਨਾਲ ਜੁੜਿਆ ਹੋਇਆ ਹੈ। ਭੈਣ ਜੀ, ਸਭ ਤੋਂ ਪਹਿਲਾਂ ਜੈ ਭੀਮ।
ਸਾਰੇ ਦਰਸ਼ਕਾਂ ਨੂੰ ਜੈ ਭੀਮ, ਜੈ ਭਾਰਤ।
POSU-NAMA, ਪੋਸੂ ਦੇ ਨਾਲ ਕਦੋਂ ਤੋਂ ਭੈਣ ਜੀ ਤੁਸੀਂ ਜੁੜੇ ਹੋ, ਕਿੰਨੇ ਸਾਲ ਹੋ ਚੁੱਕੇ ਨੇ ਔਰ ਜੇ ਜੁੜੇ ਹੋ ਤਾਂ ਕਿਹੜੀ ਇਹੋ ਜਿਹੀ ਤੁਹਾਨੂੰ ਮਤਲਬ ਗੱਲ ਚੰਗੀ ਲੱਗੀ ਹੈ ਜੋ ਮਜਬੂਰ ਹੋ ਗਿਆ ਕਿ ਪੋਸੂ ਦੇ ਨਾਲ ਸਾਨੂੰ ਜੁੜਨਾ ਚਾਹੀਦਾ?
ਪੋਸੂ ਦੇ ਨਾਲ ਜੁੜਿਆ ਲਗਭਗ ਪੰਜ ਛੇ ਸਾਲ ਸਾਨੂੰ ਹੋ ਗਏ ਆ, ਜਦੋਂ ਤੋਂ ਜੱਸਲ ਜੀ ਨੇ AMBADKar ਊਰਜਾ ਭਵਨ ਦੀ ਉਸਾਰੀ ਸ਼ੁਰੂ ਕੀਤੀ। ਉਸ ਤੋਂ ਪਹਿਲਾਂ ਹੀ ਜੱਸਲ ਸਾਹਿਬ ਦੇ ਵਿਚਾਰਾਂ ਦੇ ਨਾਲ, ਮਤਲਬ ਕਿ ਅਸੀਂ ਸੁਣਦੇ ਸੀ ਇਹਨਾਂ ਦੇ ਵਿਚਾਰਾਂ ਨੂੰ, ਤੇ ਲਗਭਗ ਇਹਨਾਂ ਦੇ ਨਾਲ ਸਾਨੂੰ ਬੜਾ ਚੰਗਾ ਲੱਗਦਾ ਸੀ ਕਿ ਸਾਡੇ ਸਮਾਜ ਦੀ ਕਿਤੇ ਨਾ ਕਿਤੇ ਗੱਲ ਹੋ ਰਹੀ ਹੈਗੀ ਆ। ਉਦੋਂ ਤੋਂ ਹੀ ਅਸੀਂ ਜੁੜੇ ਹੋਏ ਹਾਂ ਤੇ ਸਾਰਾ ਸਾਡਾ ਪਰਿਵਾਰ ਵੀ ਇਸ ਗੱਲ ਦੇ ਨਾਲ ਜੁੜਿਆ ਹੋਇਆ। ਦੂਸਰੀ ਗੱਲ ਇਹ ਕਿ ਇਹ ਜਿਹੜੀ ਪੋਸੂ ਦੀ ਵਿਚਾਰਧਾਰਾ ਆ, ਮੈਂ ਸਮਝਦੀ ਹਾਂ, ਜਿੰਨਾ ਮੈਂ ਸਮਝਿਆ, ਬਾਬਾ ਸਾਹਿਬ AMBADKar ਨੇ ਜਦੋਂ ਸੰਵਿਧਾਨ ਲਿਖਿਆ, ਸਾਰੇ ਜਾਣਦੇ ਆ ਕਿ ਸਾਡਾ ਸਮਾਜ ਕਿਸ ਤਰ੍ਹਾਂ ਪਿਛੜਿਆ ਸੀ ਜਾਂ ਲਤਾੜਿਆ ਸੀ। ਉਹਨਾਂ ਨੇ ਸਾਡੇ ਸਮਾਜ ਦੇ ਹੱਕਾਂ ਦੀ ਗੱਲ ਕੀਤੀ ਐਜ਼ ਏ ਹਿਊਮਨ ਬੀਇੰਗ। ਜੇ ਅਸੀਂ ਇਨਸਾਨ ਆ, ਸਾਡਾ ਜੰਮਣ ਮਰਨ ਦਾ ਇੱਕੋ ਹੀ ਤਰੀਕਾ ਆ, ਤੇ ਸਾਡੇ ਨਾਲ ਇਹ ਸਮਾਜ ਦੇ ਵਿੱਚ ਭੇਦਭਾਵ ਕਿਉਂ ਹੋ ਰਿਹਾ, ਜਾਤੀ ਵਿਤਕਰਾ ਕਿਉਂ ਹੋ ਰਿਹਾ ਹੈਗਾ ਆ?
ਜਾਤੀ ਵਿਤਕਰਾ ਕਿਉਂ?
ਤੇ ਉਹਨਾਂ ਨੇ ਬਹੁਤ ਹੀ, ਬਾਬਾ ਸਾਹਿਬ AMBADKar ਦਾ ਤਾਂ ਆਪਾਂ ਚਲੋ ਦੇਣ ਦੇ ਹੀ ਨਹੀਂ ਸਕਦੇ, ਮਤਲਬ ਉਹਨਾਂ ਨੇ ਸਾਨੂੰ ਇੱਕ ਰਸਤਾ ਦੱਸਿਆ ਕਿ ਆਪਾਂ ਕਿੱਦਾਂ ਆਪਣੇ ਹੱਕਾਂ ਨੂੰ ਮਤਲਬ ਕਿ ਸਮਝਣਾ ਆ ਜਾਂ ਲੈਣਾ ਆ, ਜਾਂ ਅਸੀਂ ਬਰਾਬਰ ਦੇ ਇਨਸਾਨ ਕਿੱਦਾਂ ਕਹਾਉਣਾ ਆ। ਉਸ ਤੋਂ ਬਾਅਦ ਬਹੁਤ ਕੁਛ ਅਸੀਂ ਬਰਾਬਰੀ ਤੇ ਆ ਗਏ, ਕੁਰਸੀਆਂ ਤੇ ਬੈਠੇ ਵਧੀਆ ਤੇ ਵਧੀਆ ਪੜ੍ਹਾਈਆਂ ਵੀ ਕੀਤੀਆਂ, ਵਧੀਆ ਕੋਠੀਆਂ ਪਾ ਲਈਆਂ ਆਪਾਂ। ਅੱਜ ਅਸੀਂ ਜਦੋਂ ਘਰਾਂ ਵਿੱਚ ਆ ਤਾਂ ਸਾਨੂੰ ਸਾਡਾ ਸਮਾਜ ਜ਼ਰੂਰ ਪਛਾਣੇਗਾ। ਇਹ ਤਾਂ ਉਹ ਹੁੰਦੇ ਆ ਜਿੱਦਾਂ ਕਹਿ ਲਓ ਜਾਤੀ ਵਿਤਕਰਾ ਕਿਤੇ ਨਾ ਕਿਤੇ ਹੋ ਜਾਂਦਾ, ਪਰ ਜਦੋਂ ਆਪਾਂ ਬਾਹਰ ਸਮਾਜ ਦੇ ਵਿੱਚ ਉੱਦਾਂ ਨਿਕਲਦੇ ਹਾਂ ਤੇ ਸਾਡੇ ਰੁਤਬੇ, ਸਾਡੇ ਸਭ ਕੁਛ, ਸਾਨੂੰ ਕੋਈ ਕਹਿ ਨਹੀਂ ਸਕਦਾ ਕਿ ਕੋਈ ਇਹ ਨੀਵੀਂ ਜਾਤੀ ਨਾਲ ਬਿਲੋਂਗ ਕਰਦੇ। ਜਿੱਦਾਂ ਅਖੌਤੀ, ਮੈਂ ਵਰਨ ਵਿਵਸਥਾ ਦੀ ਗੱਲ ਕਰਦੀ ਹਾਂ, ਮੰਨੂ ਦੀ ਬਣਾਈ ਹੋਈ ਜਿਹੜੀ ਹੈਗੀ ਹੈ ਜਾਤੀ ਭੇਦਭਾਵ ਸੀਗਾ, ਮੈਂ ਉਹਦੀ ਗੱਲ ਕਰਦੀ ਹਾਂ। ਵੈਸੇ ਤਾਂ ਪ੍ਰਮਾਤਮਾ ਨੇ ਤਾਂ ਸਾਰੇ ਇਨਸਾਨ ਇੱਕੋ ਜਿਹੇ ਹੀ ਬਣਾਏ ਹੈਗੇ ਆ, ਤੇ ਇਹ ਅਸੀਂ ਮੈਂ ਸਮਝਦੀ ਹਾਂ ਕਿ ਉਹ ਜਿਹੜੇ ਹੱਕ ਔਰਤਾਂ ਲਈ ਜਾਂ ਮਤਲਬ ਕਿ ਪਿਛੜਿਆਂ ਲਈ ਜੋ ਬਾਬਾ ਸਾਹਿਬ AMBADKar ਨੇ ਬਣਾਏ ਆ, ਉਹ ਇਹ ਪੋਸੂ ਦੀ ਵਿਚਾਰਧਾਰਾ ਦੇ ਅੰਡਰ ਇਹ ਸਾਰੇ ਆਉਂਦੇ ਹੈਗੇ ਆ। ਤੇ ਮੈਂ ਸਮਝਦੀ ਹਾਂ ਕਿ ਜਦੋਂ ਤੋਂ ਮੈਂ ਜਾਣਿਆ ਇਸ ਵਿਚਾਰਧਾਰਾ ਨੂੰ ਵੀ ਜੱਸਲ ਸਾਹਿਬ ਜਾਂ ਹੋਰ ਵੀ ਇਹਦੇ ਵਿੱਚ ਜਿਹੜੇ ਮਤਲਬ ਕਿ ਵਧੀਆ ਵਿਚਾਰ ਰੱਖਦੇ ਹੈਗੇ ਆ, ਕਿਤੇ ਨਾ ਕਿਤੇ ਸਾਡੇ ਸਮਾਜ ਦੇ ਹੱਕਾਂ ਦੀ ਗੱਲ ਹੋਏਗੀ ਜਾਂ ਅਸੀਂ ਹੱਕ ਤਾਂ ਲੈ ਲਏ ਆ ਬਾਬਾ ਸਾਹਿਬ AMBADKar ਦੇ ਦਿੱਤੇ ਹੋਏ, ਪਰ ਹੁਣ ਗੱਲ ਆ ਗਈ ਉਹਨਾਂ ਹੱਕਾਂ ਨੂੰ ਬਚਾਉਣ ਦੀ। ਹੁਣ ਉਹਨਾਂ ਨੂੰ ਬਚਾਉਣਾ ਮੁਸ਼ਕਲ ਹੋ ਗਿਆ। ਕੁਛ ਵਿਚਾਰਧਾਰਾ ਇੱਦਾਂ, ਮਨੂਵਾਦੀ ਵਿਚਾਰਧਾਰਾ ਇੱਦਾਂ ਹਾਵੀ ਹੋ ਰਹੀ ਆ, ਅੰਦਰੋਂ ਅੰਦਰੀ ਜਿੱਦਾਂ ਵੀ ਚੂਹਾ ਕੁਤਰਦਾ ਆ, ਉੱਦਾਂ ਇਹ ਸਾਡੇ ਹੱਕਾਂ ਨੂੰ ਹੁਣ ਕੁਤਰਨਾ ਇਹਨਾਂ ਨੇ ਲਾ ਦਿੱਤਾ ਜਾਂ ਇਹਨੂੰ ਖਤਮ ਕਰਨਾ ਸ਼ੁਰੂ ਕਰ ਦਿੱਤਾ ਆ ਜਾਂ ਕਰ ਵੀ ਦਿੱਤਾ ਆ। ਸਾਨੂੰ ਸਾਡੇ ਰਿਜ਼ਰਵੇਸ਼ਨ ਤੋਂ ਸਾਨੂੰ ਕਿੱਥੇ ਥੱਲੇ ਲੈ ਆਂਦਾ ਆ। ਮਤਲਬ ਕਿਤੇ ਨਾ ਕਿਤੇ ਮਨੂਵਾਦ ਦੀ ਵਿਚਾਰਧਾਰਾ ਫਿਰ ਲਾਗੂ ਹੋਣ ਦਾ ਡਰ ਸਾਡੇ ਅੰਦਰ ਸਹਿਮ ਪੈ ਪੈਦਾ ਹੋ ਗਿਆ ਆ।
ਭੈਣ ਜੀ, ਇਸ ਇਸ ਡਰ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ? ਕੀ ਕਾਰਨ ਹੈ ਕਿ ਜਿੱਦਾਂ ਤੁਸੀਂ ਕਿਹਾ ਕਿ ਅੰਦਰੋਂ ਅੰਦਰੀ ਘੁਣ ਵਾਂਗੂ ਕੁਤਰੀ ਜਾ ਰਹੇ ਆ ਸਾਨੂੰ, ਬਹੁਤ ਵਧੀਆ ਗੱਲ ਕੀਤੀ ਹੈ, ਪਰ ਇਸ ਡਰ ਤੋਂ ਆਪਾਂ ਬਚਾਂਗੇ ਕਿਵੇਂ?
ਜੀ ਜੀ ਹਾਂ
ਉਹ ਆਖਰ ਕਿਹੜਾ ਪਲੇਟਫਾਰਮ ਹੈ ਜਿੱਥੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ?
ਜੀ, ਜਿਸ ਤਰ੍ਹਾਂ ਮੈਂ ਪੋਸੂ ਨੂੰ ਸਮਝਿਆ, ਜੱਸਲ ਸਾਹਿਬ ਹੁਣੀ ਜਿੱਦਾਂ ਇਹ ਹੱਕਾਂ ਦੀ ਗੱਲ ਕਰਦੇ ਆ ਜਾਂ ਕਿਸੇ ਨੂੰ ਜੇ ਕਹਿ ਲਓ ਕਿ ਜਦੋਂ ਅਸੀਂ ਜੌਬ 'ਚ ਹੁੰਨੇ ਆ ਤਾਂ ਸਾਡੇ ਉੱਪਰ ਥੱਲੇ ਜਿੰਨੇ ਵੀ ਅਧਿਕਾਰੀ ਹੁੰਦੇ ਆ ਨਾ, ਉਹ ਜਾਤੀਵਾਦ ਦਾ ਕਿਤੇ ਨਾ ਕਿਤੇ ਸਾਡੇ ਨਾਲ ਵਿਤਕਰਾ ਕਰ ਜਾਂਦੇ ਆ, ਕਰਦੇ ਆ, ਮਤਲਬ ਕਿ ਅੰਦਰੋਂ ਅੰਦਰੀ ਵੀ ਕਰਦੇ ਤੇ ਸਾਹਮਣੇ ਆ ਕੇ ਵੀ ਕਰਦੇ। ਸਾਨੂੰ ਆਪਣੀਆਂ ਪੋਸਟਾਂ ਬਚਾਉਣੀਆਂ ਔਖੀਆਂ ਹੋ ਰਹੀਆਂ ਹੈਗੀਆਂ। ਤੇ ਜਦੋਂ ਅਸੀਂ ਜਾਣਾਂਗੇ ਕਿ ਕਾਨੂੰਨ ਕੀ ਕਹਿੰਦਾ ਹੈ, ਕਾਨੂੰਨ ਦੇ ਅਨੁਸਾਰ ਅਸੀਂ ਜਾਣ ਲਵਾਂਗੇ ਆਪਣੇ ਹੱਕਾਂ ਨੂੰ ਤੇ ਇਕੱਠੇ ਹੋ ਕੇ ਸਮਾਜ ਜਦੋਂ ਲੜਾਂਗੇ ਤਾਂ ਫਿਰ ਸ਼ਾਇਦ ਅਸੀਂ ਆਪਣੇ ਆਪ ਨੂੰ ਸੇਫ ਸੇਫ ਮਹਿਸੂਸ ਕਰਾਂਗੇ। ਤੇ ਅਦਰਵਾਈਜ਼ ਤਾਂ ਸਾਡੇ ਅੰਦਰ ਬਹੁਤ ਡਰ ਸਹਿਮ ਆ ਰਿਹਾ ਹੈਗਾ, ਪਰ ਪੋਸੂ ਵਰਗੀਆਂ ਵਿਚਾਰਧਾਰਾ ਅੱਗੇ ਆਉਣਗੀਆਂ ਔਰ ਅਸੀਂ ਇਕੱਠ ਵਿੱਚ ਰਵਾਂਗੇ। ਜਿੱਦਾਂ ਬਾਬਾ ਸਾਹਿਬ ਨੇ ਕਿਹਾ ਸੀ, ਪੜੋ, ਜੁੜੋ, ਸੰਘਰਸ਼ ਕਰੋ। ਜੁੜਨ ਦੀ ਬਹੁਤ ਜ਼ਰੂਰਤ ਹੈ, ਇਹੋ ਜਿਹੀ ਵਿਚਾਰਧਾਰਾ ਨੂੰ ਸਮਝਣ ਦੀ ਬਹੁਤ ਜ਼ਰੂਰਤ ਹੈ ਕਿ ਹੈ ਕੀ, ਤੇ ਜੇ ਅਸੀਂ ਸਮਝਾਂਗੇ ਨਹੀਂ ਤੇ ਇਦਾਂ ਤਾਂ ਆਪਾਂ ਫਿਰ ਇਗਨੋਰ ਕਰੀ ਜਾਵਾਂਗੇ ਤਾਂ ਇਕੱਠੇ ਨਹੀਂ ਹੋ ਪਾਵਾਂਗੇ।
ਜੁੜਨ ਦੀ ਗੱਲ ਕੀਤੀ ਹੈ ਕਿ ਜੁੜਨ ਵਾਸਤੇ ਆਪਾਂ ਨੂੰ ਮੀਟਿੰਗ ਦਰ ਮੀਟਿੰਗਸ ਕਰਨੀਆਂ ਚਾਹੀਦੀਆਂ, ਆਪਾਂ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ।
ਜੀ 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 ਜਿਸ ਤਰ੍ਹਾਂ ਮੈਂ ਕਹਾਂ ਆਪਾਂ ਵੱਡਾ ਇਕੱਠ ਕਰ ਲਈਏ ਨਾ ਤਾਂ ਲੋਕ ਸਮਝਦੇ ਇੱਥੇ ਬਸ ਖਾਣ ਪੀਣ ਦਾ ਪ੍ਰੋਗਰਾਮ ਹੈਗਾ, ਪਰ ਜਦੋਂ ਅਸੀਂ ਇਹ ਘਰ ਘਰ ਨੁੱਕੜ ਮੀਟਿੰਗਾਂ ਜਾਂ ਛੋਟੀ ਛੋਟੀਆਂ ਮੀਟਿੰਗਾਂ ਦਸ ਪੰਦਰਾਂ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਆਪਣੀ ਇਸ ਵਿਚਾਰਧਾਰਾ ਬਾਰੇ ਜਾਣੂ ਕਰਾਵਾਂਗੇ ਤਾਂ ਸ਼ਾਇਦ ਉਹ ਜ਼ਿਆਦਾ ਵਧੀਆ ਹੋਵੇਗਾ, ਜ਼ਿਆਦਾ ਵਧੀਆ ਤਰੀਕੇ ਨਾਲ ਲੋਕ ਸਮਝ ਸਕਣਗੇ ਇਸ ਵਿਚਾਰਧਾਰਾ ਨੂੰ।
ਚੌਂਹਠ ਦਿਨਾਂ ਦੀ ਯਾਤਰਾ ਦੇ ਵਿੱਚ ਭੈਣ ਜੀ ਤੁਹਾਡੇ ਪਰਿਵਾਰ ਦਾ ਖਾਸਾ ਯੋਗਦਾਨ ਰਿਹਾ ਔਰ ਅਸੀਂ ਵੀ ਮਤਲਬ ਜਦੋਂ ਟੈਲੀਕਾਸਟ ਕੋਈ ਐਪੀਸੋਡ ਕਰਦੇ ਹਾਂ ਔਰ ਤੁਸੀਂ ਬਿਲਕੁਲ ਸੜਕ ਤੇ ਮੋਢੇ ਨਾਲ ਮੋਢਾ ਲਾ ਕੇ ਜੁੜਦੇ ਨਜ਼ਰ ਆ ਰਹੇ ਹੋ, ਕੀ ਉਸ ਵਿਚਾਰਧਾਰਾ ਦਾ ਅਸਰ ਹੁਣ ਤੱਕ ਤੁਹਾਨੂੰ ਕਿੰਨਾ ਕੁ ਪੋਜ਼ਿਟਿਵ ਨਜ਼ਰ ਆਇਆ?
ਹਾਂਜੀ, ਇਹ ਜਿਸ ਤਰ੍ਹਾਂ ਕਹੀਏ ਕਿ ਜੱਸਲ ਹੁਣੀ ਸਟਾਰਟ ਕੀਤਾ ਬੜੇ ਹੀ ਉਤਸ਼ਾਹ ਦੇ ਨਾਲ, ਅਸੀਂ ਵੀ ਇਹਨਾਂ ਦੇ ਨਾਲ ਜਿੰਨਾ ਕੁ ਸਮੇਂ ਦੇ ਹਿਸਾਬ ਨਾਲ ਚੱਲ ਸਕੇ ਹਾਂ ਤੇ ਚੱਲੇ ਹਾਂ। ਔਰ ਹੁਣ ਤੱਕ ਮੈਨੂੰ ਲੱਗਦਾ ਕਿ ਪੋਸੂ ਦੀ ਕਾਫੀ ਗਿਣਤੀ 'ਚ ਆਪਣੇ ਰਜਿਸਟ੍ਰੇਸ਼ਨ ਵਧੀ ਹੈਗੀ ਆ। ਲੋਕਾਂ ਨੇ ਸਮਝਿਆ ਇਸ ਚੀਜ਼ ਨੂੰ ਤੇ ਸਮਝਣਗੇ ਵੀ ਹੋਰ, ਤੇ ਬਹੁਤ ਕੁਝ ਪੋਜ਼ਿਟਿਵ ਦਿਖਾਈ ਦੇ ਰਿਹਾ ਹੁਣ।
ਸੋ POSU-NAMA YouTube channel ਦਾ ਆਗਾਜ਼ ਕੀਤਾ ਗਿਆ, ਸ਼ੁਰੂਆਤ ਕੀਤੀ ਗਈ ਤਾਂ ਕਿ ਸਾਡੇ ਸਮਾਜ ਦੀ ਗੱਲ, ਕਿਉਂਕਿ ਇਸ ਸਮੇਂ ਮੀਡੀਆ ਦਾ ਯੁੱਗ ਹੈ ਔਰ ਮੀਡੀਆ ਦੇ ਯੁੱਗ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ POSU-NAMA YouTube channel ਦਾ, ਜਿਹੜਾ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਚੱਲ ਰਿਹਾ, ਫੋਨ ਕਾਲਸ ਵੀ ਆਉਂਦੀਆਂ ਨੇ। ਉਸ ਬਾਰੇ ਭੈਣ ਜੀ ਕੀ ਕਹਿਣਾ ਚਾਹੁੰਦੇ?
ਇਹ ਇੱਕ ਬਹੁਤ ਹੀ ਵਧੀਆ ਤੇ ਵੱਡਾ ਉਪਰਾਲਾ ਹੈਗਾ। ਮੈਂ ਤਾਂ ਸੋਚ ਨਹੀਂ ਸਕਦੀ ਸੀ ਕਿ ਆਪਾਂ ਬ- ਬਹੁਤ ਛੇਤੀ ਇੱਧਰ ਅੱਗੇ ਵਧੇ ਆ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਵਧੀਆ ਹੁੰਗਾਰਾ ਆਇਆ ਹੈਗਾ ਤੇ ਇਹ ਬੜਾ ਵਧੀਆ ਉਪਰਾਲਾ। ਇਹਦੇ ਵਿੱਚ ਜਿਸ ਤਰ੍ਹਾਂ ਅ, ਰੋਜ਼ ਦੇ ਰੋਜ਼ ਆਉਂਦਾ ਹੈਗਾ ਤੇ ਸਮਝਣ ਨੂੰ ਚੰਗਾ ਲੱਗਦਾ ਹੈਗਾ, ਲੋਕਾਂ ਤੱਕ ਵਿਚਾਰਧਾਰਾ ਬੜੀ ਛੇਤੀ ਦੇ ਨਾਲ ਪਹੁੰਚੇਗੀ।
ਸੋ ਭੈਣ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਵਕਤ ਕੱਢਿਆ। ਸੋ ਦੋਸਤੋ, ਸਾਡੀ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ ਔਰ ਕਮੈਂਟਸ ਜ਼ਰੂਰ ਦੇਣੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂ, ਜੇਕਰ ਤੁਸੀਂ YouTube channel POSU-NAMA subscribe ਨਹੀਂ ਕੀਤਾ ਤਾਂ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤਾਂ ਕਿ ਹਰ ਹਰ ਇੱਕ ਇਨਸਾਨ ਤੱਕ ਅੱਜ ਦੀ ਜਿਹੜੀ ਗੱਲਬਾਤ ਹੈ ਉਹ ਪਹੁੰਚ ਸਕੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਹੁਸ਼ਿਆਰਪੁਰ ਤੋਂ POSU-NAMA YouTube channel ਲਈ।